So hey guys, welcome back to my new vlog.
ਤੁਹਾਡਾ ਸਾਡੇ ਨਵੇਂ ਵਲੌਗ ਵਿੱਚ ਤੇ ਸਵੇਰ ਦੇ ਪੰਜ ਵੱਜ ਚੁੱਕੇ ਨੇ।
ਸਵਾਗਤ ਹੈ।
ਅਸੀਂ ਅੱਜ ਜਾ ਰਹੇ ਹਾਂ
ਪ੍ਰਭਾਤ ਫੇਰੀ ਤੇ।
ਪਹਿਲੀ ਪ੍ਰਭਾਤ ਫੇਰੀ ਤੇ ਸ਼੍ਰੀ ਗੁਰੂ ਮਹਾਰਾਜ ਜੀ।
ਰਵਿਦਾਸ ਜੀ ਯੈਸ, ਤੇ ਹੁਣ ਆਪਾਂ ਪ੍ਰਭਾਤ ਫੇਰੀ ਤੇ ਜਾਣਾ ਹੈ ਤੇ ਆਪਾਂ ਗੁਰਦੁਆਰੇ ਜਾ ਕੇ ਮਿਲਦੇ ਹਾਂ।
ਸੋ ਗਾਇਸ, ਹੁਣ
ਆਪਾਂ ਗੁਰਦੁਆਰੇ ਜਾ ਰਹੇ ਹਾਂ ਤੇ ਆਪਾਂ ਗੁਰਦੁਆਰੇ ਪਹੁੰਚਣ ਵਾਲੇ ਹਾਂ।
ਤੇ ਆਪਾਂ ਹੁਣ ਤੁਹਾਨੂੰ ਗੁਰਦੁਆਰੇ ਜਾ ਕੇ ਮਿਲਦੇ ਹਾਂ।
ਸੋ ਗਾਇਸ, ਆਪਾਂ ਹੁਣ ਗੁਰਦੁਆਰੇ ਪਹੁੰਚ ਚੁੱਕੇ ਹਾਂ ਤੇ ਪ੍ਰਭਾਤ ਫੇਰੀ ਰੈਡੀ ਹੋ ਰਹੀ ਹੈ, ਹਾਲੇ ਕੋਈ ਵੀ ਨਹੀਂ ਆਇਆ ਹੈਗਾ, ਲੇਟ ਆਏ ਤੇ ਜਦੋਂ ਤੇ ਜਦੋਂ ਸਾਰੇ ਜਣੇ ਆਉਣਗੇ ਫਿਰ ਆਪਾਂ ਸਟਾਰਟ।
ਸੋ ਗਾਇਸ, ਆਪਾਂ ਗੁਰਦੁਆਰੇ ਪਹੁੰਚ ਚੁੱਕੇ ਹਾਂ ਤੇ ਤੁਸੀਂ ਵੀ ਸਵੇਰ ਦੇ ਦਰਸ਼ਨ ਬਾਬਾ ਜੀ ਦੇ। ਤੇ ਪ੍ਰਭਾਤ ਫੇਰੀ ਦੇ ਬਾਹਰ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਹੋ ਗਿਆ, ਫਿਰ ਆਪਾਂ ਜਾਵਾਂਗੇ ਤਾਂ ਖਾਵਾਂਗੇ ਬਸ। ਸੋ ਗਾਇਸ, ਹੁਣ ਆਪਾਂ ਗੁਰਦੁਆਰੇ ਤੋਂ ਬਾਹਰ ਨਿਕਲਣ ਲੱਗੇ ਹਾਂ, ਤੁਸੀਂ ਦੇਖ ਸਕਦੇ ਹੋ।
ਚਲੋ ਚਲੋ ਜਾ।
ਤੇ ਹੁਣ ਆਪਾਂ ਚੱਲੇ।
ਗੁਰੂ ਰਵਿਦਾਸ ਜਗਤ ਦਾ ਵਾਲੀ, ਗੁਰੂ।
ਰਵਿਦਾਸ ਜਗਤ ਦਾ ਵਾਲੀ, ਗੁਰੂ ਰਵਿਦਾਸ ਜਗਤ ਦਾ ਵਾਲੀ, ਗੁਰੂ ਰਵਿਦਾਸ ਜਗਤ ਦਾ ਵਾਲੀ। ਆਪ ਕਰੇ ਸਭ ਦੀ ਰਖਵਾਲੀ, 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 ਆਪ ਕਰੇ ਸਭ ਦੀ ਰਖਵਾਲੀ। ਦੇ ਲਾਲਾ ਕਿਉਂ ਗਵਾਈਆ
ਲਾਲ ਹੋ ਜਾਨੀ ਨੀ ਕੋਣੀ ਕਰੇ। ਐਸੀ ਲਾਲ ਦੋ ਜਾਨੀ ਨੀ ਕੋਣੀ ਕਰੇ, ਐਸੀ ਲਾਲ ਦੋ ਜਾਨੀ ਨੀ ਕੋਣੀ। ਜਾਕੀ ਜੋਤ ਜਗਤ ਕੋ ਲਾਗੇ, ਜਾਕੀ ਜੋਤ ਜਗਤ ਕੋ ਲਾਗੇ,
ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਮਲਨੇ, ਨੀ ਮੈਂ ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਮਲਨੇ, ਨੀ ਮੈਂ ਗੁਰਾਂ ਦੇ ਗਲ ਵਿੱਚ ਪਾਉਣਾ। ਭਾਗ ਮੇਰੇ ਅੱਜ ਜਾਗ ਜਾਣਗੇ, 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 ਭਾਗ ਮੇਰੇ ਅੱਜ ਜਾਗ ਜਾਣਗੇ। ਸਤਿਗੁਰ ਮੇਰੇ ਚਰਨ ਪਾਉਣਗੇ, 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 ਸਤਿਗੁਰ ਮੇਰੇ ਚਰਨ ਪਾਉਣਗੇ। ਪੂਰੇ ਤੇਰੇ ਤੂੰ ਆ ਕੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ। ਫੁੱਲ ਗੁਲਾਬ ਦਾ ਵਿੱਚ ਤੂੰ ਲਾ ਦੇ, ਫੁੱਲ ਗੁਲਾਬ ਦਾ ਵਿੱਚ ਫੁੱਲ ਗੁਲਾਬ ਦਾ ਵਿੱਚ ਤੂੰ ਲਾ ਦੇ, ਫੁੱਲ ਗੁਲਾਬ ਦਾ ਵਿੱਚ ਤੂੰ ਲਾ ਦੇ, ਫੁੱਲ ਗੁਲਾਬ ਦਾ ਵਿੱਚ ਤੂੰ ਲਾ ਦੇ, ਫੁੱਲ ਗੁਲਾਬ ਦਾ ਵਿੱਚ ਤੂੰ ਲਾ ਦੇ। ਸੋਨਾ ਜਿਹਾ ਇੱਕ ਹਾਰ ਬਣਾ ਦੇ, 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 ਸੋਨਾ ਜਿਹਾ ਇੱਕ ਹਾਰ ਬਣਾ ਦੇ। ਇਹ ਵੇਲਾ ਮੁੜ ਨਹੀਂ ਆਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਘਰੋਂ ਮਜਾਰੀਆਂ ਜੱਟ ਸੁਣਾਵੇ, ਘਰੋਂ ਮਜਾਰੀਆਂ ਜੱਟ ਸੁਣਾਵੇ, ਘਰੋਂ ਮਜਾਰੀਆਂ ਜੱਟ ਅਡਾਵੇ, ਘਰੋਂ ਮਜਾਰੀਆਂ ਜੱਟ ਅਡਾਵੇ, ਸਤਿਗੁਰਾਂ ਤੋਂ ਬਲ ਬਲ ਜਾਵੇ, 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 ਸਤਿਗੁਰਾਂ ਤੋਂ ਬਲ ਬਲ ਜਾਵੇ। ਬੋਲੇ।
ਮੇਰੇ ਮਨ ਤੇ ਮੰਦਰਾਂ ਦੇ ਤੁਕਾਂ ਨੇ ਮੇਰੇ ਮਨ ਤੇ ਮੰਦਰਾਂ ਦੇ ਤੁਕਾਂ ਨੇ ਪਿਆਰ ਦਾ ਦੀਪਕ ਲਾਇਆ। ਮੇਰੇ ਮਨ ਤੇ ਮੰਦਰਾਂ
ਅੱਗੇ ਚੱਲ ਜਾ, ਅੱਗੇ ਚੱਲ ਜਾ, ਅੱਗੇ ਚੱਲ ਜਾ ਇੱਧਰ।
ਚਰਨ ਦੇ ਅੰਦਰ ਜਰਨੈਲ ਜੀ ਦੇ ਪਰਿਵਾਰ ਵੱਲੋਂ ਬੇਅੰਤ ਮਾਇਆ ਅਰਦਾਸਾਂ ਕਰਾਉਂਦੇ ਹਨ। ਜਿਨ੍ਹਾਂ ਖਜ਼ਾਨਿਆਂ 'ਚ ਮਾਇਆ ਆਈ, ਖਜ਼ਾਨੇ ਭਰਪੂਰ ਰੱਖਣੇ, ਮਿਹਰ ਭਰਿਆ ਸਿਰ ਰੱਖਣਾ, ਹਰ ਮੈਦਾਨ ਫਤਿਹ ਕਰਨਾ ਜੀ। ਬੋਲੇ ਸੋ ਨਿਰਵੈਰ।
ਸਤਿਗੁਰੂ ਰਵਿਦਾਸ ਮਹਾਰਾਜ। ਰੂਪ ਜਿਹੜਾ ਚੰਦਨ ਦੇ ਸੰਗ ਰਹਿੰਦਾ, ਚੰਦਨ ਬਣ ਜਾਂਦਾ ਹੈ। ਜਿਹੜਾ ਚੰਦਨ ਦੇ ਸੰਗ ਰਹਿੰਦਾ,
ਨੀਚ ਰੂਪ ਤੇ ਊਚ ਪਏ ਹੈ, ਨੀਚ ਰੂਪ ਤੇ ਊਚ ਪਏ
ਉਹ ਅੱਗ ਸੇਕਣ ਬਹਿ ਗਿਆ।
ਰੂਪ ਤੇ ਊਚ ਪਏ, ਨੀਚ ਰੂਪ ਤੇ ਊਚ ਪਏ,
ਨੀਚ ਰੂਪ ਤੇ ਊਚ ਪਏ ਹੈ, ਨੀਚ ਰੂਪ ਤੇ ਊਚ ਪਏ ਹੈ।
ਤੇ ਊਚ ਪਏ, ਨੀਚ ਊਚ ਪਏ, ਸਾਰੇ ਚੰਦਨ ਬਣ ਜਾਂਦਾ ਹੈ,
ਦੰਦ ਬਸੰਤ ਨਵਾਸਾ ਤੇਰਾ ਚੰਦਨ ਤੇ
ਚੰਦਨ ਬਣ ਜਾਂਦਾ ਹੈ, ਜਿਹੜਾ ਚੰਦਨ ਦੇ ਸੰਗ ਰਹਿੰਦਾ ਬਣ ਜਾਂਦਾ ਹੈ, ਜਿਹੜਾ ਚੰਦਨ ਦੇ ਸੰਗ ਰਹਿੰਦਾ, ਚੰਦਨ ਬਣ ਜਾਂਦਾ ਹੈ, ਜਿਹੜਾ ਚੰਦਨ
ਚੰਦਨ ਬਣ ਜਾਂਦਾ ਹੈ, ਜਿਹੜਾ ਚੰਦਨ ਦੇ ਸੰਗ ਰਹਿੰਦਾ। ਚੰਦਨ ਬਣ ਜਾਂਦਾ ਹੈ, ਜਿਹੜਾ ਚੰਦਨ ਦੇ ਸੰਗ ਰਹਿੰਦਾ।
ਪ੍ਰੀਤਮ ਸਿੰਘ, ਪ੍ਰੀਤਮ ਸਿੰਘ ਦੇ ਪਰਿਵਾਰ ਵੱਲੋਂ ਪੰਜਾਹ ਲੱਖ ਦਾ ਅਰਦਾਸ ਕਰਾ ਰਹੇ ਹਨ।
ਇਹਨੂੰ ਮੇਰੇ ਕੈਮਰੇ ਤੇ ਰੱਖ ਲਾਹਨਤਾਂ ਹੋ ਗਈਆਂ ਨੇ।
ਜਿਨ੍ਹਾਂ ਕੇ ਜਣ ਜੋ ਮਾਈ ਚੌਂਕ ਜਨ ਗੁਰੂ ਗੁਰੂ ਕਰਨਾ ਸਾਡਾ ਚੜ੍ਹਦੀ ਕਲਾ ਦੇ ਰੱਖਣਾ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ। ਚੰਦਨ ਬਣ ਜਾਂਦਾ ਹੈ, ਜਿਹੜਾ ਚੰਦਨ ਦੇ ਸੰਗ ਰਹਿੰਦਾ, ਚੰਦਨ ਬਣ ਜਾਂਦਾ ਹੈ, ਜਿਹੜਾ ਚੰਦਨ ਦੇ ਸੰਗ ਰਹਿੰਦਾ।
ਚੰਦਨ ਬਣ ਜਾਂਦਾ ਹੈ।
ਮਾਧੋ ਸਤਸੰਗ ਸਰਨ ਤੁਮਾਰੀ, ਮਾਧੋ ਸਤਸੰਗ ਸਰਨ ਤੁਮਾਰੀ। ਚੰਦਨ ਦੇ ਰੰਗ ਰਹਿੰਦਾ, ਚੰਦਨ ਬਣ ਜਾਂਦਾ ਹੈ ਜਿਹੜਾ ਚੰਦਨ ਦੇ ਸੰਗ ਰਹਿੰਦਾ, ਚੰਦਨ ਬਣ ਜਾਂਦਾ ਹੈ ਜਿਹੜਾ ਚੰਦਨ ਦੇ ਸੰਗ ਰਹਿੰਦਾ।